ਪਿਛਲੇ ਦਿਨਾਂ ਦੇ ਵਿੱਚ ਜਿਵੇਂ ਫੇਸ ਕਰ ਰਹੇ ਸੀਗੇ, ਜਿਹੜੀਆਂ ਰਿਪੋਰਟਸ ਮੇਰੇ ਕੋਲ ਆ ਰਹੀਆਂ ਸੀਗੀਆਂ, ਜਿਵੇਂ ਆਪਾਂ ਕਹਿੰਦੇ ਹਾਂ ਕਿ ਹੁਣ ਦੇਖੋ ਟ੍ਰੀਟਮੈਂਟ ਸਰ ਹੋਮਿਓਪੈਥ, ਐਲੋਪੈਥ ਔਰ ਆਯੁਰਵੇਦਾ, ਹਨਾ, ਜੋ ਕਿ ਇੱਕ ਆਮ ਪੇਸ਼ੈਂਟ ਦੀ ਬਾਡੀ ਤੇ ਅਜਮਾਏ ਜਾਂਦੇ ਹੈਗੇ ਆ। ਹੁਣ ਅਸੀਂ ਇਸ ਨੂੰ ਅਜਮਾਇਆ ਵਰਡ ਕਿਉਂ ਯੂਜ਼ ਕੀਤਾ ਆ? ਕਿਉਂਕਿ ਇਹ ਭਾਵੇਂ ਡਾਕਟਰ ਦੀ ਕਿੰਨੀ ਲੰਬੀ ਪ੍ਰੈਕਟਿਸ ਹੋਵੇ, ਉਹ ਪ੍ਰੈਕਟਿਸ ਪ੍ਰੈਕਟਿਸ ਹੀ ਕਹਾਉਂਦੀ। ਲੰਬੇ ਟਾਈਮ ਤੱਕ ਹਰ ਨਵੀਂ ਡਿਜ਼ੀਜ਼ ਦੇ ਨਾਲ ਨਵਾਂ ਪੇਸ਼ੈਂਟ ਔਰ ਉਹਦੀ ਨਵੀਂ ਤਾਸੀਰ ਦੇ ਨਾਲ ਅਸੀਂ ਡੀਲ ਕਰਦੇ ਹੈਗੇ ਆ।
ਠੀਕ ਹੈ।
ਅੱਜ ਜੋ ਮੈਂ ਕਨਸੈਪਟ ਲੈ ਕੇ ਸਰ ਹਾਜ਼ਰ ਹੈਗੀ ਆ, ਇਹ ਕਨਸੈਪਟ ਹੈ ਸਰ, ਇਹ ਆਪਾਂ ਦੇਖ ਰਹੇ ਹਾਂ ਯੂਟਰਸ। ਇਹ ਯੂਟਰਸ ਬਾਡੀ ਦੇ ਵਿੱਚ ਕੁਝ ਇੰਪਿਉਰਿਟੀਜ਼ ਹੈਗੀਆਂ। ਅੱਜ ਅਸੀਂ ਗੱਲ ਕਰਨੀ ਹੈ ਖਾਸ ਕਰਕੇ ਇਸ ਦੀ ਸਰ। ਇਹ ਆਪਾਂ ਦੇਖ ਰਹੇ ਹਾਂ, ਆਹ ਦਾਣਾ ਸਰ ਹੈ, ਮਟਰ ਦਾ ਦਾਣਾ ਜਿਹੜਾ ਹੈਗਾ ਇਹਦੇ ਅੰਦਰ। ਅਸੀਂ ਅੱਜ ਇਹ ਮਟਰ ਦੇ ਦਾਣੇ ਦੀ ਗੱਲ, ਇਸ ਨੂੰ ਬੋਲਦੇ ਸਰ ਪੋਲਿਪ।
ਪੋਲਿਪ।
ਹਾਂ, ਇਹ ਅਸੀਂ ਅੱਜ ਮੇਨ ਪੋਲਿਪ ਦੀ ਗੱਲ
ਇਹ ਯੂਟਰਸ ਦਾ ਹਿੱਸਾ ਹੁੰਦਾ ਜੀ?
ਇਹ ਯੂਟਰਸ ਦਾ ਹਿੱਸਾ ਨਹੀਂ ਹੈ ਸਰ, ਇਹ ਯੂਟਰਸ ਨੂੰ ਇਸਨੇ ਦੂਸ਼ਿਤ ਕੀਤਾ ਹੋਇਆ, ਯੂਟਰਸ ਨੂੰ ਖਰਾਬ ਕੀਤਾ ਹੋਇਆ। ਯੂਟਰਸ ਦੇ ਵਿੱਚ ਇਹ ਆਬਸਟੈਕਲ ਹੈ ਕਿ ਬੱਚਾ ਇੱਥੇ ਨਾ ਠਹਿਰੇ ਤਾਂ ਲੇਡੀ ਇਨਫਰਟੀਲਿਟੀ ਦਾ ਸਾਹਮਣਾ ਕਰਦੀ ਰਵੇ। ਧੰਨਵਾਦ ਸਰ ਤੁਹਾਡਾ ਵੀ ਤੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਬਹੁਤ ਇੰਪੋਰਟੈਂਟ ਟੌਪਿਕ ਲੈ ਕੇ ਆਏ ਹਾਂ, ਕਿਉਂਕਿ ਅਸੀਂ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਫੇਸ ਕਰ ਰਹੇ ਸੀਗੇ, ਜਿਹੜੀਆਂ ਰਿਪੋਰਟਸ ਮੇਰੇ ਕੋਲ ਆ ਰਹੀਆਂ ਸੀਗੀਆਂ, ਜਿਵੇਂ ਆਪਾਂ ਕਹਿੰਦੇ ਹਾਂ ਕਿ ਹੁਣ ਦੇਖੋ ਟ੍ਰੀਟਮੈਂਟ ਸਰ ਹੋਮਿਓਪੈਥ, ਐਲੋਪੈਥ ਔਰ ਆਯੁਰਵੇਦਾ, ਹਨਾ, ਮਤਲਬ ਔਰ ਈਵਨ ਇਲੈਕਟ੍ਰੋਪੈਥ, ਮਤਲਬ ਇਦਾਂ ਵੱਖ-ਵੱਖ ਤਰ੍ਹਾਂ ਦੇ ਟ੍ਰੀਟਮੈਂਟਸ ਹੈਗੇ ਆ ਜੋ ਕਿ ਇੱਕ ਆਮ ਪੇਸ਼ੈਂਟ ਦੀ ਬਾਡੀ ਤੇ ਅਜਮਾਏ ਜਾਂਦੇ ਹੈਗੇ ਆ। ਹੁਣ ਅਸੀਂ ਇਸ ਨੂੰ ਅਜਮਾਇਆ ਵਰਡ ਕਿਉਂ ਯੂਜ਼ ਕੀਤਾ ਆ? ਕਿਉਂਕਿ ਇਹ ਭਾਵੇਂ ਡਾਕਟਰ ਦੀ ਕਿੰਨੀ ਲੰਬੀ ਪ੍ਰੈਕਟਿਸ ਹੋਵੇ, ਉਹ ਪ੍ਰੈਕਟਿਸ ਪ੍ਰੈਕਟਿਸ ਹੀ ਕਹਾਉਂਦੀ ਹੈ, ਕਿਉਂਕਿ ਅਸੀਂ ਲੰਬੇ ਟਾਈਮ ਤੱਕ ਹਰ ਨਵੀਂ ਡਿਜ਼ੀਜ਼ ਦੇ ਨਾਲ ਨਵਾਂ ਪੇਸ਼ੈਂਟ ਔਰ ਉਹਦੀ ਨਵੀਂ ਤਾਸੀਰ ਦੇ ਨਾਲ ਅਸੀਂ ਡੀਲ ਕਰਦੇ ਹੈਗੇ ਆ।
ਠੀਕ ਹੈ।
ਅੱਜ ਜੋ ਮੈਂ ਕਨਸੈਪਟ ਲੈ ਕੇ ਸਰ ਹਾਜ਼ਰ ਹੈਗੀ ਆ, ਇਹ ਕਨਸੈਪਟ ਹੈ ਸਰ, ਇਹ ਆਪਾਂ ਦੇਖ ਰਹੇ ਹਾਂ ਯੂਟਰਸ। ਇਹ ਯੂਟਰਸ ਬਾਡੀ ਦੇ ਵਿੱਚ ਕੁਝ ਇੰਪਿਉਰਿਟੀਜ਼ ਹੈਗੀਆਂ। ਅੱਜ ਅਸੀਂ ਗੱਲ ਕਰਨੀ ਹੈ ਖਾਸ ਕਰਕੇ ਇਸ ਦੀ ਸਰ। ਇਹ ਆਪਾਂ ਦੇਖ ਰਹੇ ਹਾਂ, ਆਹ ਦਾਣਾ ਸਰ ਹੈ, ਮਟਰ ਦਾ ਦਾਣਾ ਜਿਹੜਾ ਹੈਗਾ ਇਹਦੇ ਅੰਦਰ। ਅਸੀਂ ਅੱਜ ਇਹ ਮਟਰ ਦੇ ਦਾਣੇ ਦੀ ਗੱਲ ਕਰਨੀ।
ਇਹ ਕੀ ਚੀਜ਼ ਹੈ ਜੀ?
ਇਸ ਨੂੰ ਬੋਲਦੇ ਸਰ ਪੋਲਿਪ।
ਪੋਲਿਪ।
ਹਾਂ, ਇਹ ਅਸੀਂ ਅੱਜ ਮੇਨ ਪੋਲਿਪ ਦੀ ਗੱਲ
ਇਹ ਯੂਟਰਸ ਦਾ ਹਿੱਸਾ ਹੁੰਦਾ ਜੀ?
ਇਹ ਯੂਟਰਸ ਦਾ ਹਿੱਸਾ ਨਹੀਂ ਹੈ ਸਰ, ਇਹ ਯੂਟਰਸ ਨੂੰ ਇਸਨੇ ਦੂਸ਼ਿਤ ਕੀਤਾ ਹੋਇਆ, ਯੂਟਰਸ ਨੂੰ ਖਰਾਬ ਕੀਤਾ ਹੋਇਆ। ਯੂਟਰਸ ਦੇ ਵਿੱਚ ਇਹ ਆਬਸਟੈਕਲ ਹੈ ਕਿ ਬੱਚਾ ਇੱਥੇ ਨਾ ਠਹਿਰੇ ਤਾਂ ਲੇਡੀ ਇਨਫਰਟੀਲਿਟੀ ਦਾ ਸਾਹਮਣਾ ਕਰਦੀ ਰਵੇ। ਇਹ ਇੱਕ ਪ੍ਰੋਬਲਮ ਹੈ ਸਰ। ਇਹਦਾ ਸਭ ਤੋਂ ਵੱਡਾ ਕਾਰਨ ਸਰ ਦੇਖੋ, ਜੋ ਅਸੀਂ ਇਹ ਦੇਖ ਰਹੇ ਹਾਂ, ਇਹ ਐਂਡੋਮੈਟਰੀਅਲ ਲਾਈਨਿੰਗ ਹੈ ਆਹ। ਐਂਡੋਮੈਟਰੀਅਮ ਹੈ ਇਹ, ਹੈ ਨਾ?
ਹਾਂਜੀ।
ਇਹ ਲਾਈਨਿੰਗ ਹੁੰਦਾ ਕੀ ਹੈ, ਐਸਟ੍ਰੋਜਨ ਹਾਰਮੋਨ ਟ੍ਰਿਗਰ ਹੋ ਜਾਂਦਾ ਹੈ।
ਠੀਕ ਹੈ।
ਜਦੋਂ ਐਸਟ੍ਰੋਜਨ ਹਾਰਮੋਨ ਲੇਡੀ ਦਾ ਗਲਤ ਖਾਣ ਪੀਣ ਦੇ ਨਾਲ ਵੱਧਦਾ ਆ ਤੇ ਸਰ ਇਹ ਥਿਕ ਹੋ ਜਾਂਦੀ ਹੈ। ਅਕਸਰ ਕਿਹਾ ਜਾਂਦਾ ਹੈ ਕਿ ਆਈਵੀਐਫ ਵੇਲੇ ਵੀ ਜਾਂ ਹਾਰਮੋਨ ਇੰਬੈਲੈਂਸ ਵੇਲੇ ਐਂਡੋਮੈਟਰੀਅਮ ਲਾਈਨਿੰਗ ਜਿਹੜੀ ਹੈ ਉਹ ਥਿਕ ਹੋ ਜਾਂਦੀ ਹੈ। ਜੇ ਇਹ ਥਿਕ ਹੋਏਗੀ ਤਾਂ ਇੰਪਲਾਂਟੇਸ਼ਨ ਨਹੀਂ ਹੁੰਦਾਗਾ, ਹੈ ਨਾ? ਤੇ ਹੁਣ ਇਹਦਾ ਕਾਰਨ ਸਭ ਤੋਂ ਵੱਡਾ, ਜਦੋਂ ਇਹ ਥਿਕ ਹੋ ਜਾਂਦੀ ਹੈ ਤਾਂ ਇਹਦੇ ਅੰਦਰ ਮਾਸ ਵਧਣਾ ਸ਼ੁਰੂ ਹੋ ਜਾਂਦਾ।
ਜੀ, ਵੈਸੇ ਤਾਂ ਹੁਣ ਇਹਦਾ ਬਹੁਤ ਵੱਡਾ ਯੋਗਦਾਨ ਹੈ ਪੀਰੀਅਡ ਰਿਲੀਜ਼ ਕਰਨ ਚ ਇਸ ਲਾਈਨਿੰਗ ਦਾ, ਪਰ ਜਦੋਂ ਅਨਨੈਸੈਸਰੀ ਮਾਸ ਵੱਧਦਾ ਹੈ ਤਾਂ ਕਿਤੇ ਨਾ ਕਿਤੇ ਇਹ ਮਾਸ ਗੰਢ ਜੀ ਬਣ ਜਾਂਦਾ, ਜਿਸ ਨੂੰ ਅਸੀਂ ਗੱਠ ਕਹਿ ਦਿੰਦੇ ਆ। ਇਹ ਇੱਕ ਅਲੱਗ ਤਰ੍ਹਾਂ ਦੀ ਗੰਢ ਹੈ। ਜਿਹੜੀ ਫਿਬਰੋਇਡਸ ਹੈ ਸਰ, ਫਿਬਰੋਇਡਸ ਬਹੁਤ ਤਰ੍ਹਾਂ ਦੀਆਂ ਹੁੰਦੀਆਂ, ਰਸੋਲੀਆਂ ਪਾਣੀ ਵਾਲੀਆਂ ਤੇ ਸਿਸਟ ਹੋ ਗਈਆਂ, ਖੂਨ ਵਾਲੀਆਂ, ਇਹ ਬਹੁਤ ਤਰ੍ਹਾਂ ਦੇ, ਉਹ ਇੱਕ ਟਰਮ ਅਲੱਗ ਹੈ ਸਰ।
ਖੂਨ ਵਾਲੀਆਂ, ਠੀਕ ਹੈ।
ਪੋਲਿਪ ਟਰਮ ਅਲੱਗ ਹੈ। ਪੋਲਿਪ ਨੇ ਪ੍ਰੈਗਨੈਂਸੀ ਕਨਸੀਵ ਨਹੀਂ ਹੋਣ ਦੇਣੀ, ਕਿਉਂਕਿ ਇੱਥੇ ਹੀ ਤਾਂ ਇੰਪਲਾਂਟੇਸ਼ਨ ਹੋਣਾ ਹੁੰਦਾ। ਤੇ ਇੱਕ ਚੀਜ਼ ਹੋਰ ਹੈ ਸਰ, ਜਦੋਂ ਇਹ ਪੋਲਿਪ ਬਣਨਾ ਸ਼ੁਰੂ ਹੋ ਗਿਆ ਤਾਂ ਉਦੋਂ ਇਹਦੀ ਜਿਹੜੀ ਸਾਈਜ਼ ਹੈ, ਉਹ ਬਹੁਤ ਸਪੀਡ ਦੇ ਨਾਲ ਗਰੋ ਕਰਦਾ ਤੇ ਲੇਡੀਜ਼ ਨੂੰ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ। ਤੇ ਇਹ ਦੋ ਤਰ੍ਹਾਂ ਦਾ ਪੋਲਿਪ ਹੁੰਦਾ ਸਰ। ਇੱਕ ਤਾਂ ਪੋਲਿਪ ਇਹ ਹੋ ਗਿਆ ਯੂਟਰਸ, ਇਹਨੂੰ ਬੋਲਦੇ ਯੂਟਰਾਈਨ ਕੈਵਿਟੀ ਦੇ ਵਿੱਚ ਹੈ ਨਾ, ਯੂਟਰਾਈਨ ਪੋਲਿਪ ਹੋ ਗਿਆ। ਔਰ ਸਮ ਟਾਈਮ ਇੱਥੇ ਸਰਵਿਕਸ ਦੇ ਵਿੱਚ ਵੀ ਹੋ ਜਾਂਦਾ ਹੈ, ਕਿਉਂਕਿ ਜਦੋਂ ਮਾਸ ਵੱਧਦਾ ਹੈ, ਇਹ ਸਰਵਿਕਸ ਹੈ, ਇਸ ਨੂੰ ਬੋਲ ਦਿੰਦੇ ਹੈਗੇ ਸਰ ਸਰਵਾਈਕਲ ਪੋਲਿਪ ਬੋਲ ਦਿੰਦੇ ਇੱਥੇ।
ਠੀਕ ਹੈ।
ਇਹ ਐਂਡੋਮੈਟਰੀਅਲ ਪੋਲਿਪ ਹੋ ਗਿਆ, ਉਹ ਸਰਵਾਈਕਲ ਪੋਲਿਪ ਹੋ ਗਿਆ, ਠੀਕ ਹੈ। ਤਾਂ ਇਹ ਅਲੱਗ-ਅਲੱਗ ਤਰ੍ਹਾਂ ਦੇ ਅਲੱਗ-ਅਲੱਗ ਡਾਇਰੈਕਸ਼ਨ ਚ ਬਣ ਜਾਂਦੇ ਆ, ਜੋ ਪ੍ਰੋਬਲਮ ਕਰਦੇ ਆ। ਹੁਣ ਇਸ ਦਾ ਬਹੁਤ ਵੱਡਾ ਜਿਹੜਾ ਕਾਰਨ ਹੈ ਕਿ ਇਹ ਬਣੇ ਨਾ, ਅਸੀਂ ਇਸ ਨੂੰ ਕਿੱਦਾਂ ਅਵੋਇਡ ਕਰੀਏ, ਹੈ ਨਾ ਸਰ? ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਜਿਹੜਾ CRP ਉਹ ਵੱਧ ਜਾਂਦਾ, ਹਾਈ ਹੋ ਜਾਂਦਾ ਹੈਗਾ ਸਰ।
ਉਹ ਕੀ ਹੁੰਦਾ ਜੀ?
CRP hormone ਹੈਗਾ, ਉਹ ਇਨਕਰੀਜ਼ ਹੋ ਜਾਂਦਾ ਹੈ, PCOD ਦੀ ਪ੍ਰੋਬਲਮ ਹੋ ਜਾਂਦੀ ਹੈ, ਬਾਡੀ ਲੇਡੀ ਦੀ ਵਜਾਈਨਾ ਵਿੱਚ ਇਨਫੈਕਸ਼ਨ ਰਹਿੰਦੀ ਹੈਗੀ ਹੈ, ਜਾਂ ਸਮ ਟਾਈਮ ਕੋਈ ਉਹਨਾਂ ਨੇ ਸਰਜਰੀ ਵੀ ਕਰਾਈ ਹੁੰਦੀ ਹੈ। ਮੰਨ ਲਓ ਕਿ ਪੋਲਿਪ ਦੀ ਹੀ ਸਰਜਰੀ ਕਰਾਈ ਹੈ, ਜਿਸ ਸਰਜਰੀ ਦੀ ਗੱਲ ਕਰੀਏ ਨਾ ਸਰ, ਮੇਰੇ ਕੋਲ ਹੁਣ ਕੱਲ ਇੱਕ ਮੇਰਾ ਲਾਈਵ ਪੇਸ਼ੈਂਟ ਸੀ, ਕੱਲ ਦੀ ਗੱਲ ਕਰ ਰਹੇ ਹਾਂ। ਹੁਣ ਅਸੀਂ ਕੀਤੀ ਸਰਜਰੀ ਦੀ ਗੱਲ ਵੀ ਇਹ ਦੁਬਾਰਾ ਦੁਬਾਰਾ ਹੋ ਜਾਂਦਾ ਆ। ਜੋ ਸਰਜਰੀ ਵੀ ਕਰਾ ਕੇ ਆਇਆ, ਉਹ ਲੇਡੀ ਮਹੀਨਾ ਪਹਿਲਾਂ ਪੋਲਿਪ ਦੀ ਸਰਜਰੀ ਕਰਾ ਕੇ ਆਈ ਸੀਗੀ। ਤੇ ਮੇਰੇ ਕੋਲ ਆਈ ਸੀ ਕਨਸੀਵ ਕਰਨ ਦੀ ਮੈਡੀਸਨ ਲੈਣ। ਤਾਂ ਮੈਂ ਜਦ ਤੱਕ ਅੰਟਿਲ ਐਂਡ ਅਨਲੈਸ ਮੈਂ ਸੈਟੀਸਫਾਈ ਨਹੀਂ ਹੁੰਦੀ, ਮੈਂ ਅੱਗੇ ਕਨਸੈਪਸ਼ਨ ਦੀ ਮੈਡੀਸਨ ਪੇਸ਼ੈਂਟ ਨੂੰ ਨਹੀਂ ਲਾਂਦੀ, ਕਿਉਂਕਿ ਪੇਸ਼ੈਂਟ ਨੇ ਪੇ ਕਰਨਾ ਹੈ ਨਾ ਉੱਥੇ। ਫਿਰ ਮੈਂ ਉਹਨੂੰ ਪੇਸ਼ੈਂਟ ਨੂੰ ਕਿਹਾ, ਮੈਂ ਕਿਹਾ ਤੁਸੀਂ ਇਹਦਾ ਦੁਬਾਰਾ ਅਲਟਰਾਸਾਊਂਡ ਕਰਾਇਓ। ਬਿਲੀਵ ਮੀ ਸਰ, ਫਿਰ ਉਹ ਆਪਣੇ ਹਸਬੈਂਡ ਨਾਲ ਜਦ ਦੁਬਾਰਾ ਅਲਟਰਾਸਾਊਂਡ ਕਰਾਈ ਤਾਂ ਦੋ ਅਲਟਰਾਸਾਊਂਡ ਮੇਰੇ ਟੇਬਲ ਤੇ ਪਈਆਂ। ਸਿਰਫ ਡੇਟ ਤੋਂ ਪਤਾ ਲੱਗ ਰਿਹਾ ਸੀਗਾ ਵੀ ਡੇਟ ਅਲੱਗ-ਅਲੱਗ ਟਾਈਮ ਦੀ ਹੈ, ਇੱਕ ਆਪਰੇਟ ਤੋਂ ਪਹਿਲਾਂ ਦੀ, ਇੱਕ ਆਪਰੇਟ ਤੋਂ ਬਾਅਦ ਦੀ, ਪਰ ਉਹਦੀ ਰਾਈਟਿੰਗ ਦੇ ਵਿੱਚ ਸੇਮ ਲਿਖਿਆ ਸੀਗਾ, ਐਂਡੋਮੈਟ੍ਰੀਓਟਿਕ ਸਿਸਟ ਔਰ ਪੋਲਿਪ। ਹੁਣ ਤੁਸੀਂ ਮੈਨੂੰ ਦੱਸੋ ਵੀ ਉਹ ਪੋਲਿਪ ਡਾਕਟਰ ਨੇ ਕੀਤਾ ਆ ਕਿ ਨਹੀਂ ਕੀਤਾ? ਤੇ ਡਾਕਟਰ ਨੂੰ ਜਦੋਂ ਉਹਨਾਂ ਨੇ ਪੁੱਛਿਆ ਜਿਹਨੇ ਸਰਜਰੀ ਕੀਤੀ ਸੀ, ਉਹ ਕਹਿੰਦੀ ਕਿ ਰੀਅਕਰ ਹੋ ਗਿਆ। ਇਹ ਦੁਬਾਰਾ ਤੋਂ ਅਕਸਰ ਹੋ ਜਾਂਦੇ ਆ। ਹੁਣ ਦੇਖੋ, ਇਹਦਾ ਵੀ ਬਹੁਤ ਵੱਡਾ ਕਾਰਨ ਹੈ ਕਿ ਸਰ, ਜਿਵੇਂ ਹੁਣ ਅਸੀਂ ਹੁਣ ਅਗੇਨ ਦਸੀਏ ਕਿ ਹੁਣ ਸਰਜਰੀ ਵੇਲੇ ਕੀ ਹੋਣਾ, ਇਸ ਨੂੰ ਉਹਨਾਂ ਨੇ ਵਜਾਈਨਾ ਦੇ ਵਿੱਚੋਂ ਇਸ ਨੂੰ ਕੱਟ ਕਰ ਦੇਣਾ।
ਠੀਕ ਹੈ।
ਪਰ ਰੂਟ ਕਾਜ਼ ਤੋਂ ਤਾਂ ਨਹੀਂ ਹੋਇਆ ਨਾ ਸਰ, ਜਿਹੜੀਆਂ ਦੀ ਜੜ੍ਹਾਂ ਹੈ ਸਰ। ਇਹ ਦੁਬਾਰਾ ਹੁੰਦਾ ਕਿਉਂ ਹੈ ਸਰ? ਇਹਨਾਂ ਨੇ ਆਹ ਕੱਢਤਾ ਪੋਲਿਪ। ਜਿਵੇਂ ਸੁੱਕਿਆ ਪੌਦਾ ਹੈ, ਇੱਕ ਪੌਦਾ ਸੁੱਕ ਗਿਆ, ਆਪਣੇ ਘਰ ਗਮਲਾ ਸੁੱਕ ਗਿਆ, ਤੇ ਆਪਾਂ ਉਹ ਤੇ ਫਿਰ ਦੁਬਾਰਾ ਪਾਣੀ ਪਾਣਾ ਸ਼ੁਰੂ ਕਰ ਦਿੱਤਾ, ਤਾਂ ਜੜ੍ਹਾਂ ਜਿਹੜੀਆਂ ਉਹ ਫਿਰ ਪੌਦਾ ਉਗਾ ਦਿੰਦੀਆਂ। ਸਰ, ਸਿਮਿਲਰਲੀ ਮੈਂ ਤਾਂ ਸਿੱਧੇ ਸ਼ਬਦਾਂ 'ਚ ਇਹ ਕਵਾਂਗੀ ਕਿ ਜੇ ਸਰਜਰੀ ਕਰਾ ਰਹੇ ਆ ਤਾਂ ਭੁੱਲ ਜਾਣ, 15-20 ਮਹੀਨੇ ਬਾਅਦ ਤਾਂ ਇਸਨੇ ਰੀਅਕਰ ਹੋਣਾ ਹੀ ਹੋਣਾ ਹੈ।
ਹੋਣਾ ਹੀ ਹੋਣਾ।
ਤੇ ਜੇ ਉਹ ਬੈਟਰ ਹੈ ਕਿ ਇਹ ਸਰਜਰੀ ਕਰਾਉਣ ਦੀ ਬਜਾਏ ਉਹ ਆਪਣੇ ਹਾਰਮੋਨਸ ਨੂੰ ਬੈਲੈਂਸ ਕਰ ਲੈਣ ਔਰ ਜਿਹੜੀ ਡਾਈਟ ਹੈ, ਕਫ ਇਹ ਬਣਦਾ ਕਿੱਥੋਂ ਹੈ ਸਰ? ਇਹ ਬਣਦਾ ਹੈ ਕਫ ਦੋਸ਼ ਤੋਂ ਸਰ। ਇਹ ਯੂਜ਼ੂਅਲੀ ਜਦੋਂ ਬੱਚੀ ਪ੍ਰੈਗਨੈਂਸੀ ਪਲਾਨ ਕਰਦੀ ਹੈਗੀ ਮੈਰਿਜ ਤੋਂ ਬਾਅਦ, 20-25 ਸਾਲ ਤੋਂ ਬਾਅਦ ਹੋ ਸਕਦਾ ਹੈ। ਤੇ ਜੇ ਅਸੀਂ ਇਹਦੇ ਟਾਈਪਸ ਦੇਖੀਏ ਸਰ, ਇਹ ਤਿੰਨ ਤਰ੍ਹਾਂ ਦਾ ਮਤਲਬ ਹੁੰਦਾ ਆ। ਇੱਕ ਤਾਂ ਐਸਟ੍ਰੋਜਨ ਹਾਈ ਕਰਕੇ, ਇੱਕ ਇਨਫੈਕਸ਼ਨ ਹੋਣ ਕਰਕੇ, ਇੱਕ CA 125 ਦਾ ਹੀ ਹੋ ਜਾਂਦਾ ਹੈ। ਔਰ ਜੇ CA 125 ਦਾ ਤਾਂ ਯੂਜ਼ੂਅਲੀ ਜਦੋਂ ਮੀਨੋਪੌਜ਼ ਹੋਣਾ ਹੁੰਦਾ ਹੈ 40-45 ਤੋਂ ਬਾਅਦ, ਕਿਉਂਕਿ ਉਦੋਂ ਵੀ ਹਾਰਮੋਨ ਡਿਸਟਰਬ ਹੁੰਦੇ ਆ ਮੀਨੋਪੌਜ਼ ਟਾਈਮ ਤੇ, ਇਹ ਅਕਸਰ ਉਦੋਂ ਵੀ ਹੋ ਜਾਂਦਾ ਹੈ। ਪਰ ਯੂਜ਼ੂਅਲੀ 70 ਤੋਂ 80% ਇਹ 25 ਕੁ ਸਾਲ ਦੀ ਏਜ ਵਿੱਚ ਵੀ ਆ ਜਾਂਦਾ ਹੈ।
ਆ ਜਾਂਦਾ।
ਸਰ, ਇਹਦਾ ਵੀ ਕੀ ਕਾਰਨ ਹੈ? ਦੇਖੋ, ਜਿਹੜੇ ਸਵਾਲ ਸਰ ਫਰੂਕੀ ਸਰ ਤੁਸੀਂ ਬਹੁਤ ਵਧੀਆ ਕੀਤਾ ਕਿ ਓਵਰ ਬਲੀਡਿੰਗ, ਪ੍ਰੋਲੋਂਗਡ ਬਲੀਡਿੰਗ ਕਿਉਂ ਹੁੰਦੀ ਹੈ। ਸਰ, ਆਪਾਂ ਦੱਸ ਰਹੇ ਕਿ ਇਹ ਐਂਡੋਮੈਟਰੀਅਮ ਲਾਈਨਿੰਗ ਦਾ ਸਾਰਾ ਰੋਲ ਹੈ ਪੀਰੀਅਡ ਰਿਲੀਜ਼ ਕਰਨ ਦੇ ਵਿੱਚ। ਜੇ ਇੱਥੇ ਪੋਲਿਪ ਬਣ ਗਿਆ, ਮੰਨ ਲਓ ਸਰਵਾਈਕਲ ਪੋਲਿਪ ਬਣ ਗਿਆ, ਤਾਂ ਇਸ ਨੇ ਐਂਡੋਮੈਟਰੀਅਮ ਲਾਈਨਿੰਗ ਨੂੰ ਪੁਸ਼ ਕਰਨਾ ਸਰ, ਹਨਾ? ਇੱਥੇ ਕੁਝ ਆਲਤੂ ਫਾਲਤੂ ਚੀਜ਼ ਆ ਗਈ ਤਾਂ ਉਸਨੂੰ ਪੁਸ਼ ਕਰੇਗੀ ਨਾ।
ਠੀਕ ਹੈ।
ਜਿਵੇਂ ਪੁਸ਼ ਕਰੇਗੀ ਸਰ, ਲੇਡੀ ਦੇ ਐਬਨੋਰਮਲ ਪੇਨ ਹੁੰਦੀ ਹੈ ਪੀਰੀਅਡ ਤੋਂ ਪਹਿਲੇ ਔਰ ਇਹ ਪ੍ਰੋਲੋਂਗਡ ਚੱਲਦੀ ਰਹਿੰਦੀ ਹੈ। ਕਈ ਵਾਰੀ ਸਪੌਟਿੰਗ ਵੀ ਚੱਲਦੀ ਰਹਿੰਦੀ ਹੈ ਮਹੀਨਾ। ਇਹ ਇਹੀ ਹੈ ਪੀਰੀਅਡ ਇਸ ਕਰਕੇ ਪੂਰਾ ਮਹੀਨਾ ਚੱਲਦੇ ਰਹਿੰਦੇ। ਇੱਥੋਂ ਤੱਕ ਕਿ ਜਦੋਂ ਇਹ ਫੁੱਲ ਜਾਂਦਾ ਨਾ ਸਰ, ਜਦੋਂ ਪੀਰੀਅਡ ਆਉਂਦੇ ਹੈ, ਪੀਰੀਅਡ ਵੇਲੇ ਐਂਡੋਮੈਟਰੀਅਮ ਲਾਈਨਿੰਗ ਹੋਰ ਥਿਕ ਹੋ ਜਾਂਦੀ ਹੈ। ਜਿਹੜੀ ਇਹਦੇ ਅੰਦਰ ਦੀਆਂ ਬਲੱਡ ਵੈਸਲਸ ਹੈ, ਕਿਉਂਕਿ ਇਸ ਨੂੰ ਬਲੱਡ ਤਾਂ ਮਿਲ ਰਿਹਾ, ਇਹਨੂੰ ਤਾਂ ਖੁਰਾਕ ਮਿਲ ਰਹੀ ਹੈ ਨਾ।
ਠੀਕ ਹੈ।
ਇਹਦੀਆਂ ਬਲੱਡ ਵੈਸਲ ਜਿਹੜੀਆਂ ਹੁੰਦੀਆਂ, ਉਹ ਇਸ ਦੇ ਸਾਈਜ਼ ਨੂੰ ਗਰੋ ਕਰਨ ਦੇ ਵਿੱਚ ਹੋਰ ਵੀ ਹੈਲਪ ਕਰਦੀਆਂ, ਪਰ ਜੋ ਸਾਡੇ ਲਈ ਨੁਕਸਾਨਦੇਹ ਹੈ ਸਰ। ਸਰ, ਇਦਾਂ ਹੈ ਕਿ ਜੇ ਪੋਲਿਪ ਦਾ ਸਾਈਜ਼ ਮੈਂ ਦੱਸਿਆ ਕਿ ਬਹੁਤ ਸਪੀਡ ਦੇ ਨਾਲ ਗਰੋ ਕਰਦਾ।
ਠੀਕ ਹੈ।
ਅਗਰ ਪੋਲਿਪ ਛੋਟੇ ਜਿਹੇ ਸਾਈਜ਼ ਦੇ ਵਿੱਚ ਹੈ ਤਾਂ ਇਹ 10 ਦੇ ਵਿੱਚੋਂ 5 ਕੇਸਾਂ ਦੇ ਵਿੱਚ ਪ੍ਰੈਗਨੈਂਸੀ ਕਨਸੀਵ ਹੋ ਵੀ ਜਾਂਦੀ ਹੈ, ਜਿੱਥੇ ਪੋਲਿਪ ਦਾ ਸਾਈਜ਼ ਨਹੀਂ ਵੱਧਦਾ। ਤੇ ਆਪਾਂ ਇਸ ਨੂੰ ਸਾਈਜ਼ ਨੂੰ ਵਧਾਉਣ ਦੇ ਵਿੱਚ ਵੀ ਉਹ ਪੇਸ਼ੈਂਟ ਜਿਹੜਾ ਹੈ ਨਾ, ਉਹਨੂੰ ਖੁਦ ਕੰਮ ਕਰਨਾ ਪਏਗਾ ਸਰ। ਮੈਂ ਕਹਿੰਦੀ ਦਵਾਈ ਘੱਟ, ਉਹਨੂੰ ਖੁਦ ਵਰਕਆਊਟ ਕਰਨਾ ਪਏਗਾ। ਫਿਰ ਉਸਨੇ ਖਾਣਾ ਕੀ ਹੈ ਹੁਣ?
ਜੀ ਜੀ
ਉਹਨੇ ਸਰ ਖਾਣਾ ਦੇਖੋ, ਹੁਣ ਇਹ ਆਪਣੇ ਕੋਲ ਪਿਆ ਜੀ ਆਟਾ, ਇਹ ਮਲਟੀਗ੍ਰੇਨ ਆਟਾ।
ਇਹੀ ਖਾਣਾ ਹੈ ਜੀ?
ਨਹੀਂ, ਇਹ ਨਹੀਂ ਖਾਣਾ ਸਰ।
ਫਿਰ ਰੱਖਿਆ ਕਿਉਂ ਹੈ ਜੀ?
ਸਰ, ਇਹ ਮੈਂ ਇਸ ਕਰਕੇ ਰੱਖਿਆ ਕਿ ਅਕਸਰ ਪੇਸ਼ੈਂਟ ਇਹੀ ਖਾਂਦੇ ਆ।
ਮਲਟੀਗ੍ਰੇਨ।
ਜਿਨ੍ਹਾਂ ਨੂੰ ਮੈਂ ਕਹਿੰਦਾ ਨਾ ਕਿ ਜੀ ਤੁਸੀਂ ਮਲਟੀਗ੍ਰੇਨ ਆਟਾ, ਕਿਉਂਕਿ ਆਫਟਰ ਆਲ ਪੋਲਿਪ ਨਾ ਬਣੇ, ਮੈਂ ਉਹਨਾਂ ਨੂੰ ਐਡਵਾਈਸ ਕਰਦੀ ਆ ਕਿ ਤੁਸੀਂ ਗਲੂਟਨ ਤਾਂ ਖਾਣਾ ਹੀ ਨਹੀਂ ਹੈ। ਗਲੂਟਨ ਮਤਲਬ ਰੋਟੀ ਕਣਕ ਦੀ ਤਾਂ ਉਹਨਾਂ ਨੇ ਖਾਣੀ ਹੀ ਨਹੀਂ ਹੈ।
ਠੀਕ ਹੈ।
ਫਿਰ ਉਹ ਪੇਸ਼ੈਂਟ ਕਹਿੰਦੇ ਕਿ ਜੀ ਮੈਮ, ਰੋਟੀ ਨਹੀਂ ਖਾਣੀ, ਅਸੀਂ ਖਾਣਾ ਕੀ ਹੈ? ਫਿਰ ਉਹ ਮਲਟੀਗ੍ਰੇਨ ਇਦਾਂ ਕਰਦੇ, ਉਹਨਾਂ ਨੂੰ ਸਲਾਹ ਦੇਈਦੀ ਹੈਗੀ ਵੀ ਜਿਵੇਂ ਕੁਟਕੀ, ਸਵਾਂਕ, ਰਾਗੀ, ਕੰਗਣੀ ਤੇ ਕੋਦਰਾ, ਬੇਸਨ।
ਕੋਦਰਾ।
ਬੇਸਨ 'ਚ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ।
ਠੀਕ ਹੈ।
ਇਦਾਂ ਦਾ ਇੱਕ ਆਟਾ ਤਿਆਰ ਕਰਾਓ। ਤੇ ਉਹ ਕੀ ਕਰਦੇ, ਉਹ ਇਦਾਂ ਹੀ ਇਕੱਠਾ ਆਟਾ ਤਿਆਰ ਕਰਾ ਲੈਂਦੇ ਆ। ਇਹ ਮੈਂ ਅੱਜ ਇੱਕ ਪੇਸ਼ੈਂਟ ਤੋਂ ਮੰਗਾਇਆ ਵੀ ਤੁਸੀਂ ਦੱਸੋ ਵੀ ਤੁਸੀਂ ਕਿਹੜਾ ਆਟਾ ਖਾਂਦੇ ਹੈਗੇ ਹੋ। ਫਿਰ ਉੱਥੇ ਇਹ ਨਵੀਂ ਚੀਜ਼ ਸਾਹਮਣੇ ਆਈ ਕਿ ਆਟਾ ਅਸੀਂ ਇਕੱਠਾ ਕਿਉਂ ਨਹੀਂ ਖਾਣਾ ਸਰ?
ਇਹਦਾ ਕਾਰਨ ਕੀ ਹੈ ਸਰ? ਇਹ ਦੇਖੋ, ਹੁਣ ਇਹਦੇ ਚ ਨਿਰਾ ਫਾਈਬਰ ਹੈ।
ਠੀਕ ਹੈ।
ਨਿਰਾ ਫਾਈਬਰ ਜਿਸ ਤਰੀਕੇ ਅਸੀਂ ਪਾਇਆ ਹੈਗਾ, ਹੈ ਨਾ? ਤੇ ਹੁਣ ਉਹਨਾਂ ਨੇ ਕੀ ਕਰਨਾ? ਦੇਖੋ, ਇਹ ਪੋਲਿਪ ਕਿਉਂ ਹੋ ਰਹੇ ਹੈ? ਕਿਉਂਕਿ ਉਹਨਾਂ ਦੀ ਗਟ ਹੈਲਥ ਬੈਟਰ ਨਹੀਂ ਹੈ। ਸਭ ਤੋਂ ਵੱਡਾ ਉਹਨਾਂ ਦਾ ਜਿਹੜਾ ਕਨਸਟੀਪੇਸ਼ਨ ਉਹਨਾਂ ਨੂੰ ਰਹਿੰਦੀ ਹੋਊਗੀ, ਉਹਨਾਂ ਦੀ ਜਿਹੜੀ ਬਲੀਡਿੰਗ ਹੈ, ਐਸਟ੍ਰੋਜਨ ਇੰਬੈਲੈਂਸ ਰਹਿੰਦਾ। ਸਰ, ਮਾਰਨਿੰਗ ਟਾਈਮ ਤੇ ਉਹਨਾਂ ਨੇ ਇਹ ਡਰਿੰਕ ਲੈਣੀ ਹੈ ਜੋ ਅੱਜ ਮੈਂ ਰੱਖੀ ਆ।
ਠੀਕ ਹੈ।
ਜਾਂ ਇਸਬਗੋਲ ਤਾਂ ਸਰ ਉਹ ਪੱਕਾ ਸ਼ੁਰੂ ਕਰ ਹੀ ਦੇਣ। ਇੱਕ ਚਮਚ ਇਸਬਗੋਲ ਸਵੇਰੇ ਭਿਉਂਤਾ ਤੇ ਪਾਣੀ 'ਚ ਖਾਲੀ ਪੇਟ ਪੀ ਲਿਆ, ਐਨਾ ਫਾਈਬਰ। ਔਰ ਸਰ ਦੂਸਰਾ ਅਸੀਂ ਰੱਖਿਆ ਹੁਣੇ ਫਾਰਮੂਲੇਸ਼ਨ, ਇਹ ਆਪਾਂ ਦੇਖ ਰਹੇ ਹਾਂ ਸਰ, ਜੀਰਾ, ਸੌਂਫ ਤੇ ਅਜਵਾਇਨ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਇਹ ਤਿੰਨੋਂ ਚੀਜ਼ਾਂ ਦੇ ਵਿੱਚ ਉਹਨਾਂ ਨੇ ਅਜਵਾਇਨ ਨੂੰ ਪਾਣਾ ਹੈ 1/4 ਔਰ ਅੱਧਾ ਚਮਚ ਜੀਰਾ, ਅੱਧਾ ਚਮਚ ਸੌਂਫ ਤੇ ਅਜਵਾਇਨ 1/4। ਇਹਨਾਂ ਤਿੰਨਾਂ ਦਾ ਕਾੜਾ ਬਣਾ ਕੇ ਰਾਤ ਨੂੰ ਭਿਉਂ ਦੇਣ, ਸਵੇਰੇ ਉੱਠ ਕੇ ਇਹਨਾਂ ਤਿੰਨਾਂ ਦਾ ਕਾੜਾ ਬਣਾ ਕੇ ਲੈਣ। ਪੀਰੀਅਡ ਦਾ ਇਸ਼ੂਜ਼ ਜੋ ਹੈਗਾ, ਐਸਟ੍ਰੋਜਨ ਹਾਰਮੋਨ ਦਾ ਇਸ਼ੂ ਹੈ, ਉਹ ਇਹਨਾਂ ਨਾਲ ਸੋਲਵ ਹੋ ਜਾਣਾ। ਈਵਨ ਉਹਨਾਂ ਦਾ weight ਵੀ ਮੈਨੇਜ ਹੋ ਜਾਣਾ।
ਠੀਕ ਹੈ।
ਹੁਣ ਸਭ ਤੋਂ ਵੱਡੀ ਗੱਲ ਕਿ ਇਹ ਹੈ ਤਾਂ ਇਨਫਲੇਮੇਸ਼ਨ ਨਾ ਬਾਡੀ ਦੇ ਵਿੱਚ।
ਠੀਕ ਹੈ।
ਅੱਛਾ, ਇਨਫਲੇਮੇਸ਼ਨ, ਸੋਜਿਸ਼, ਸੂਜਨ, ਹਨਾ?
ਸੋਜਾ।
ਹੁਣ ਤੁਸੀਂ ਮੈਨੂੰ ਇਹ ਦੱਸੋ ਸਰ, ਇਹ ਆਪਾਂ ਕੀ ਰੱਖਿਆ?
ਹਲਦੀ ਜੀ, ਕੱਚੀ ਹਲਦੀ।
ਹਲਦੀ ਹੈ ਨਾ? ਇਹ ਕੱਚੀ ਹਲਦੀ ਐਂਟੀ ਇਨਫਲੇਮੇਟਰੀ, ਇਹਨੂੰ ਆਪਾਂ ਹਲਦੀ ਨਹੀਂ ਕਵਾਂਗੇ, ਇਹ ਦਵਾਈ ਹੈ, ਐਂਟੀ ਇਨਫਲੇਮੇਟਰੀ ਦਵਾਈ ਹੈ।
ਸੋਜੇ ਦੀ ਦਵਾਈ।
ਸੋਜੇ ਦੀ। ਆਪਾਂ ਕਹਿੰਦੇ ਸੀ ਪਰਾਂਠੇ ਤੇ ਦੁੱਧ 'ਚ ਪਾ ਕੇ ਲੈ ਲਓ। ਹੁਣ ਵੀ ਕਹਿੰਦੇ ਕਿਸੇ ਦੇ ਸੱਟ ਵੱਜ ਗਈ, ਕੋਈ ਡਿੱਗ ਗਿਆ, ਕਹਿੰਦੇ ਵੀ ਹਲਦੀ ਵਾਲਾ ਦੁੱਧ ਪੀ ਲਓ।
ਠੀਕ ਹੈ।
ਸਰ, ਇਹ ਤਾਂ ਨੇਮ ਬਣਾ ਲੈਣ, ਪਰ ਤਾਸੀਰ ਥੋੜਾ ਗਰਮ ਹੁੰਦੀ ਹੈ। ਉਹਨਾਂ ਨੇ ਲੈਣੀ ਕਿੰਨੀ ਕੁਆਂਟੀਟੀ, ਜਿਵੇਂ ਆ ਇੱਕ ਦਾਣਾ ਦਿਖ ਰਿਹਾ, ਉਹਨਾਂ ਨੇ ਇੱਕ ਟਾਈਮ ਤੇ ਬਸ ਐ ਲਾ ਲਓ ਬਈ ਮਤਲਬ ਇਦਾਂ ਕਿ ਬਸ 1 ਪਿੰਚ ਇਦਾਂ ਭਿਉਣੀ ਉਹਨਾਂ ਨੇ ਸਰ।
ਠੀਕ ਹੈ ਜੀ।
ਇੰਨੀ ਕੁ ਭਿਉਂ ਕੇ ਇਹ ਸਪੂਨ ਦਾ ਲਾਈਏ ਤਾਂ 1/4 ਤੋਂ ਵੀ ਘੱਟ ਬਣਨਾ ਮਤਲਬ, ਹਨਾ, ਇੱਕ ਚਮਚ ਦਾ ਦੁੱਧ ਹਲਦੀ ਵਾਲਾ ਪੀਣ, ਚਮਚ ਦਾ 10ਵਾਂ ਹਿੱਸਾ ਲਾ ਲਓ। ਜਾਂ ਸਰ ਆਪਾਂ ਇਕੱਠਾ ਕਿਉਂ ਰੱਖੇ ਕਾਲੀ ਮਿਰਚ ਤੇ ਆਹ ਹਲਦੀ? ਉਹਨਾਂ ਨੇ ਕਾਲੀ ਮਿਰਚ ਹਲਦੀ ਵਾਲਾ ਪਾਣੀ ਬਣਾ ਕੇ ਸਵੇਰੇ ਇਹ ਡਰਿੰਕ ਲੈਣੀ ਹੈ।
ਠੀਕ ਹੈ।
ਠੀਕ ਹੈ, ਇਹਨਾਂ ਦੋਨਾਂ ਦੀ। ਤੇ ਤੀਜੀ ਇਹਦੇ ਚ ਸਰ ਦਾਲਚੀਨੀ ਵੀ ਮਿਕਸ ਕੀਤੀ ਜਾ ਸਕਦੀ, ਪਰ ਇਹ ਦੋਨੋਂ ਮੈਂ ਸਪੈਸ਼ਲ ਰੱਖੀਆਂ ਅੱਜ ਪੋਲਿਪ ਕਰਕੇ।
ਠੀਕ ਹੈ।
ਘਰੇਲੂ ਇਲਾਜ ਹੈ ਔਰ ਇਨਕਲੂਡਿੰਗ ਸਰ ਇਹਦੇ ਵਿੱਚ ਹੁਣ ਉਹਨਾਂ ਨੇ ਡਾਈਟ ਦੇ ਵਿੱਚ ਆਪਣਾ ਕੀ ਸ਼ਾਮਲ ਕਰਨਾ ਸਰ? ਵਿਟਾਮਿਨ ਡੀ ਤੇ ਕੈਲਸ਼ੀਅਮ ਖਾਸ ਕਰਕੇ ਉਹਨਾਂ ਨੇ ਇਨਕਲੂਡ ਕਰਨਾ, ਕਿਉਂਕਿ ਇਹਦੇ ਵਿੱਚ ਪੋਲਿਪ ਨੇ ਤਾਂ ਘਟਣਾ ਹੀ, ਰਿਡਿਊਸ ਹੋਣਾ ਹੀ ਹੋਣਾ, ਨਾਲ ਪ੍ਰੈਗਨੈਂਸੀ ਦੇ ਚਾਂਸ ਕਾਫੀ ਹੱਦ ਤੱਕ ਵੱਧ ਜਾਂਦੇ ਹੈ ਤੇ AMH ਵੀ ਰਿਕਵਰ ਹੋ ਜਾਂਦਾ ਹੈ। ਤੇ ਮੈਨੂੰ ਲਾਸਟ ਟਾਈਮ ਤੇ ਬੜਿਆਂ ਦੀ ਕਾਲ AMH ਕਰਕੇ ਆਈ ਸੀ ਕਿ ਮੈਡਮ ਉਹ 12 ਗੋਲੀਆਂ, 12 ਗੋਲੀਆਂ। ਸਰ, ਪਿਛਲੀ ਵੀਡੀਓ ਦੇ ਵਿੱਚ ਹੀ ਜਿਨ੍ਹਾਂ ਨੂੰ ਪੀਰੀਅਡ ਦਾ ਸੈਕਿੰਡ ਡੇ ਚੱਲ ਰਿਹਾ ਸੀ ਨਾ ਸਰ, ਉਹਨਾਂ ਪੇਸ਼ੈਂਟ ਦਾ ਹੁਣ ਰਿਜ਼ਲਟ ਆ ਰਿਹਾ ਕਿ ਮੈਮ ਸਾਨੂੰ ਸਿੰਪਟਮ ਆ ਰਹੇ ਹੈ, ਇਸ ਵਾਰੀ ਸਾਡੀ ਪ੍ਰੈਗਨੈਂਸੀ ਠਹਿਰ ਹੀ ਜਾਏਗੀ। ਔਰ ਮੈਨੂੰ ਪਤਾ ਡੈਮ ਸ਼ੋਰ ਉਹਨਾਂ ਦੀ ਪ੍ਰੈਗਨੈਂਸੀ, ਉਹ 12 ਗੋਲੀਆਂ ਜਿਹਦੀ ਅਸੀਂ ਗੱਲ ਪਿਛਲੀ ਵਾਰੀ ਕੀਤੀ ਸੀ, ਇਹਨਾਂ ਨਾਲ ਉਹਨਾਂ ਦੀ ਪ੍ਰੈਗਨੈਂਸੀ ਤੇ ਸਰ ਠਹਿਰ ਹੀ ਜਾਣੀ ਹੈ। ਸਰ, ਮੈਂ ਹਰ ਵੇਲੇ ਗੋਲੀਆਂ ਗੋਲੀਆਂ ਹੀ ਦੱਸਦੀ ਹੈਗੀ ਆ, ਹਨਾ? ਹੁਣ ਇਹ ਗੋਲੀਆਂ ਪਈਆਂ ਆਪਣੇ ਕੋਲ, ਦੇਖੋ ਪਲੇਟ 'ਚ ਕਿੰਨੀਆਂ ਸੋਹਣੀਆਂ ਟੈਬਲੇਟਸ ਹੈਗੀਆਂ।
ਇਹ ਟੈਬਲੇਟ ਸਰ, ਉਹਨਾਂ ਨੇ ਇਹ ਟੈਬਲੇਟ ਖਾਣੀ ਹੈ ਤੇ ਪੋਲਿਪ, ਇਹ ਪੋਲਿਪ ਹੀ ਹੈ ਨਾ ਸਰ?
ਅੱਛਾ।
ਉਹ ਪੋਲਿਪ ਕੱਢ ਦੇਣਾ ਤੇ ਉਹਨਾਂ ਨੇ ਆਹ ਖਾ ਲੈਣਾ। ਜਿੱਥੇ ਲੇਡੀ ਆਪਣਾ ਗਲੂਟਨ ਫ੍ਰੀ ਡਾਈਟ ਲੈਣ ਲੱਗ ਜੇ, ਪ੍ਰੋਸੈਸਡ ਫੂਡ ਨਾ ਖਾਏ, ਸ਼ੂਗਰ ਨੂੰ ਬਿਲਕੁਲ ਹੀ ਅਵੋਇਡ ਕਰ ਦੇ, ਫੈਟੀ ਫੂਡਸ ਨਾ ਲਏ, ਰਿਫਾਈਨਡ ਫੂਡਸ ਨਾ ਲਏ, ਫਿਰ ਵੀ ਜੇ ਉਹਨਾਂ ਨੂੰ ਲੱਗਦਾ ਵੀ ਉਹ ਇਹ ਸਭ ਚੀਜ਼ਾਂ ਅਵੋਇਡ ਕਰਕੇ ਮੈਡੀਸਿਨ ਵੱਲ ਜਾਣਾ ਚਾਹੁੰਦੇ ਹੈ, ਕੰਚਨ ਪਾਊਡਰ ਤੇ ਕੰਚਨ ਹੀ ਟੈਬਲੇਟ ਜਿਹੜੀਆਂ ਸਾਹਮਣੇ ਸਾਹਮਣੇ ਪਈਆਂ।
ਠੀਕ ਹੈ। ਅੱਛਾ ਜੀ।
ਇਹਨਾਂ ਦੋਨਾਂ ਟੈਬਲੇਟ ਤੇ ਪਾਊਡਰ ਨੂੰ ਉਹਨਾਂ ਨੇ ਆਰਡਰ ਕਰ ਲੈਣਾ। I think ਅਸੀਂ ਜ਼ਿਆਦਾ ਕਹੀਏ ਤਾਂ ਵਿਦਇਨ 4 ਮੰਥਸ ਪੋਲਿਪ ਵੀ ਠੀਕ ਹੋ ਜਾਣਾ ਤੇ ਨਾਲ ਨਾਲ ਉਹਨਾਂ ਦੀ ਪ੍ਰੈਗਨੈਂਸੀ ਵੀ ਕਨਸੀਵ ਹੋ ਜਾਣੀ। ਤਾਂ ਫਿਰ ਜਿਹੜੀ ਉਹਨਾਂ ਨੂੰ ਪ੍ਰੋਬਲਮ ਸਰ ਮੇਨ ਆਂਦੀ ਹੈਗੀ ਕਿ ਉਹਨਾਂ ਦੇ ਪੀਰੀਅਡ ਜਿਹੜੇ ਆ ਬਹੁਤ ਡਿਸਟਰਬ ਰਹਿੰਦੇ ਹੈਗੇ ਆ ਔਰ ਉਹਨਾਂ ਨੂੰ ਪੇਨ ਵੀ ਐਬਨੋਰਮਲ ਪੇਨ ਲੋਅਰ ਪਾਰਟ ਦੇ ਵਿੱਚ ਹੁੰਦਾ ਹੈਗਾ। ਤਾਂ ਉਹਨਾਂ ਨੇ ਸਰ ਪੇਨ ਰਿਕਵਰੀ ਵਾਸਤੇ ਸ਼ਾਲਿਨੀ, ਹੁਣ ਇਹ ਸ਼ਾਲਿਨੀ ਦੀ ਮੈਂ ਸਪੈਸ਼ਲਾਈਜੇਸ਼ਨ ਦੱਸਦਾ, ਇਹਦੀ ਖਾਸੀਅਤ ਕੀ ਹੈ। ਇਹਨੇ ਸਿੱਧਾ ਦਰਦ ਤੇ ਨਹੀਂ ਰਿਕਵਰੀ ਕਰਨੀ, ਮੇਰੀ ਕਿਸੇ ਵੀ ਮੈਡੀਸਿਨ ਨਾਲ ਸਿੱਧੀ ਦਰਦ ਨਹੀਂ ਜਾਣੀ ਸਰ। ਇਸ ਨੇ ਕਫ ਦੋਸ਼ ਦੀ ਅਸੀਂ ਗੱਲ ਕੀਤੀ, ਇਸ ਸ਼ਾਲਿਨੀ ਟੈਬਲੇਟਸ ਨੇ ਕਫ ਤੇ ਪਿੱਤ ਤੇ ਕੰਮ ਕਰਨਾ, ਜਿਹੜੀ ਉਹਨਾਂ ਦੇ ਅੰਦਰ ਵਾਈ ਬਣੀ, ਇਹ ਤਿੰਨਾਂ ਦੋਸ਼ਾਂ ਨੂੰ ਬੈਲੈਂਸ ਕਰਨਾ ਹੈ ਤੇ ਕਫ ਰਿਡਿਊਸ ਕਰਕੇ ਫੇਰ ਪੇਨ ਘਟਣੀ ਹੈ, ਇੱਕੋ ਦਮ ਨਹੀਂ ਪੇਨ ਘਟਣੀ। ਤੇ ਜੇ ਉਹਨਾਂ ਨੂੰ ਪੀਰੀਅਡ ਦਾ ਇਸ਼ੂ ਹੈ, ਪੀਰੀਅਡ ਉਹਨਾਂ ਨੂੰ ਰੈਗੂਲਰ ਨਹੀਂ ਆਉਂਦੇ, ਸਮ ਟਾਈਮ ਪੋਲਿਪ ਕਰਕੇ ਸਪੌਟਿੰਗ ਸਪੌਟਿੰਗ ਲੱਗਦੀ ਰਹਿੰਦੀ, ਖੁੱਲ ਕੇ ਆਉਂਦੇ ਹੀ ਨਹੀਂ ਹੈਗੇ, ਉਸ ਵਾਸਤੇ ਸਰ ਆਪਾਂ ਨੇ ਲਕਸ਼ਮੀ ਟੈਬਲੇਟ ਰੱਖੀ ਹੈ। ਲਕਸ਼ਮੀ ਟੈਬਲੇਟ ਦੇ ਨਾਲ ਪੀਰੀਅਡ ਉਹਨਾਂ ਦੇ ਰੈਗੂਲਰ ਹੋ ਜਾਣੇ ਹੈਗੇ ਆ ਤੇ ਨਾਲ ਉਹਨਾਂ ਨੂੰ ਆਪਾਂ ਦੇਵਾਂਗੇ ਆ ਸ਼ੀਮੈਕਸ ਦਾ ਕੰਬੀਨੇਸ਼ਨ।
ਠੀਕ ਹੈ।
ਫਿਰ ਵੀ ਲੱਗਦਾ ਹੈ ਕਿ ਕੋਈ ਲੋ ਐਮਐਚ ਦੀ ਪੋਲਿਪ ਠੀਕ ਹੋ ਗਿਆ, ਲੋ ਐਮਐਚ ਦੀ ਪ੍ਰੋਬਲਮ ਹੋ ਗਈ, ਸਰ ਮੇਰੇ ਕੋਲ ਬਹੁਤ ਪੇਸ਼ੈਂਟ ਬਿਨਾਂ ਸੋਚੇ ਸਮਝੇ ਇਹ ਸੁਭਾਗਿਆ ਮੰਗਾ ਲੈਣ, ਪਰ ਸੁਭਾਗਿਆ ਦੇ ਨਾਲ ਨਾਲ ਅਗਰ ਪੋਲਿਪ ਹੈਗਾ ਤਾਂ ਉਹਨਾਂ ਦਾ ਯੂਟਰਸ ਤਾਂ ਕਮਜ਼ੋਰ ਹੋ ਗਿਆ, ਤਾਂ ਫਿਰ ਉਹਨਾਂ ਨੇ ਨਾਲ ਨਾਲ ਸਰ you power ਯੋਗ ਵੀ ਲੈਣਾ ਹੈਗਾ, ਉਹ ਐਪ ਹੈ ਸਰ। ਸਰ ਮੋਹਾਲੀ ਫੇਜ਼ 10, ਸੈਕਟਰ 64, SCF 61, ਉਹ ਸਾਨੂੰ ਇੱਥੇ ਮਿਲ ਸਕਦੇ ਆ, ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ।